ਵਾਹਿਗੁਰੂ ਠੀਕ ਹੈ ਜੀ।
ਖਾਲਸਾ।
ਅੱਜ ਹੋਊਗਾ ਜੀ ਕੰਮ ਤੁਹਾਡਾ, ਕੱਲ੍ਹ ਹੋ ਜੇ ਵੀ ਥੋੜ੍ਹੇ ਜਿਹੇ।
ਠੀਕ ਹੈ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਥੋਪੈ ਸੁਆਮੀ, ਮਾਨਸ ਕੀ ਗਤ ਏਹੀ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੇ ਸਾਜੀ ਨਿਵਾਜੀ ਸਤ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਜੋ ਸਰਵਣ ਕੀਤੇ ਹਨ, ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ ਕਰਕੇ ਸਮੇਂ ਚੋਂ ਸਮਾਂ ਕੱਢ ਕੇ ਨੀਂਦਾਂ ਨੂੰ ਤਿਆਗਦੇ ਹੋਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕਰਕੇ ਬੈਠੇ ਹੋ। ਸਤਿਗੁਰਾਂ ਦਾ ਪਾਵਨ ਬਚਨ ਹੈ। ਪਾਤਸ਼ਾਹ ਜੀ ਕਹਿੰਦੇ, ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ। ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਰਣ ਦੇ ਵਿੱਚ ਆ ਕਰਕੇ ਮਿਲੈ ਸੁਖ, ਸੁਖ ਮਿਲਦਾ ਹੈ। ਨਾਮ ਹਰ ਸੋਭਾ, ਵਾਹਿਗੁਰੂ ਜੀ ਦੇ ਘਰ ਦੇ ਵਿੱਚੋਂ ਨਾਮਦਾਨ ਪ੍ਰਾਪਤ ਹੁੰਦਾ। ਚਿੰਤਾ ਲਾਹੇ ਹਮਾਰੀ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਚਿੰਤਾਵਾਂ ਹੈ ਉਹ ਖਤਮ ਹੋ ਜਾਂਦੀਆਂ। ਗੁਰੂ ਦੀ ਕਿਰਪਾ ਵਰਤ ਜਾਂਦੀ ਹੈ, ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲਾ ਹੋ ਜਾਂਦਾ ਹੈ। ਕਹਿਤ ਕਬੀਰ ਸੁਨੋ ਰੇ ਸੰਤ ਹੋ, ਸਾਧ ਸੰਗਤ ਤਰ ਜਾਏਗਾ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਭਾਈ ਸੁਣੋ, ਜੇ ਗੁਰੂ ਦੀ ਸੰਗਤ ਕਰੋਗੇ ਤਾਂ ਸਾਧ ਸੰਗਤ ਤਰ ਜਾਏਗਾ, ਤੇ ਸਤ ਸੰਗਤ ਕਰਨ ਦੇ ਨਾਲ ਭਵਜਲ ਸਮੁੰਦਰ ਤੋਂ ਪਾਰ ਹੋ ਜਾਵੇਗਾ। ਸਤ ਸੰਗਤ ਕਰਨਾ ਜ਼ਰੂਰੀ ਹੈ। ਸੋ ਆਪ ਸਿੱਖ ਸੰਗਤਾਂ ਗੁਰੂ ਦੀ ਸੰਗਤ ਕਰ ਰਹੇ ਹੋ, ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰ ਰਹੇ ਹੋ, ਵੱਡੇ ਭਾਗਾਂ ਵਾਲੇ ਹੋ, ਚੰਗੇ ਕਰਮਾਂ ਵਾਲੇ ਹੋ। ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ, ਪਹੁੰਚ ਗਏ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ।
ਦਸ਼ਮੇਸ਼ ਪਿਤਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪਣੇ ਧਿਆਨ ਨੂੰ ਲੈ ਕੇ ਜਾਈਏ, ਜੋੜਨਾ ਕਰੀਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਬਾਜਾਂ ਵਾਲੇ ਸਤਿਗੁਰੂ, ਕਲਗੀਆਂ ਵਾਲੇ ਸਤਿਗੁਰੂ ਜੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ। ਜਦੋਂ ਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਬੈਠੇ ਸਨ ਗੁਰਦੁਆਰਾ ਜੰਡ ਸਾਹਿਬ ਜਿੱਥੇ ਬਣਿਆ ਹੋਇਆ ਉਸ ਧਰਤੀ ਤੇ, ਡੱਲੇ ਚੌਧਰੀ ਨੂੰ ਚਿੱਠੀ ਪੱਤਰ ਆਇਆ ਸੀ ਸਰਹੰਦ ਤੋਂ ਵਜ਼ੀਰ ਖਾਨ ਦਾ। ਡੱਲੇ ਚੌਧਰੀ ਨੇ ਉਸ ਵੇਲੇ ਡਟ ਕੇ ਜਵਾਬ ਦਿੱਤਾ ਵੀ ਤੂੰ ਆਪਣੇ ਆਪ ਨੂੰ ਤੂੰ ਸੰਭਲ ਜਾ। ਵਜ਼ੀਰ ਖਾਨ ਨੂੰ ਆਖਿਆ, ਇਹ ਮਨ ਦਾ ਜਿਹੜਾ ਤੇਰੇ ਵਹਿਮ ਹੈ ਇਹਨੂੰ ਕੱਢ ਦੇ, ਕਦੇ ਭੁੱਲ ਕੇ ਵੀ ਇੱਧਰ ਨੂੰ ਆ ਨਾ ਜਾਵੀਂ, ਜਿਵੇਂ ਤੇਰੇ ਨਾਲ ਮੁਕਤਸਰ ਸਾਹਿਬ ਦੀ ਜੰਗ ਹੋਈ ਸੀ ਉਦੋਂ ਭੈੜੀ ਹੋਈ ਹੈ ਤੇ ਇਸ ਤੋਂ ਵੀ ਵੱਧ ਜ਼ਿਆਦਾ ਭੈੜੀ ਹੋਵੇਗੀ। ਫਿਰ ਗੁਰੂ ਪਿਆਰਿਓ, ਵਜ਼ੀਰ ਖਾਨ ਡੱਲੇ ਚੌਧਰੀ ਦਾ ਇਹ ਜਿਹੜਾ ਬਿਆਨ ਹੈ ਇਹ ਸੁਣ ਕੇ ਚੁੱਪ ਹੋ ਗਿਆ। ਕੁਝ ਸਮਾਂ ਚੁੱਪ ਰਿਹਾ ਤੇ ਫਿਰ ਬਾਅਦ ਦੇ ਵਿੱਚ ਸਮਾਂ ਲੰਘਿਆ। ਡੱਲੇ ਚੌਧਰੀ ਨੂੰ ਕੱਲ੍ਹ ਦੇ ਪਾਵਨ ਪਵਿੱਤਰ ਇਤਿਹਾਸ ਦੇ ਵਿੱਚ ਆਪਾਂ ਸਰਵਣ ਕੀਤਾ ਵੀ ਸਤਿਗੁਰਾਂ ਨੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਬਖਸ਼ੀ, ਗੁਰੂ ਵਾਲਾ ਬਣਾਇਆ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰਾਂ ਦੇ ਕੋਲ ਡੱਲਾ ਚੌਧਰੀ ਹਰ ਵਕਤ ਰਹਿੰਦਾ ਹੈ। ਹੁਣ ਵਜ਼ੀਰ ਖਾਨ ਚੁੱਪ ਕਰ ਗਿਆ ਸੀ ਕੁਝ ਸਮਾਂ। ਦੂਜੀ ਵਾਰ ਫੇਰ ਚਿੱਠੀ ਭੇਜੀ ਉਹਨੇ। ਡੱਲੇ ਚੌਧਰੀ ਘੋੜ ਸਵਾਰ ਆਇਆ, ਸਿੱਧਾ ਕਿਲੇ ਨੂੰ ਗਿਆ ਤੇ ਸਤਿਗੁਰਾਂ ਨੇ ਆਪਣਾ ਸਿੱਖ ਭੇਜਿਆ ਵੀ ਇਹ ਕੌਣ ਹੈ, ਜਾ ਕੇ ਦੇਖੋ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਜੀ ਤਖਤ ਤੇ ਬਿਰਾਜਮਾਨ ਹੈ। ਹੁਣ ਜਾ ਕੇ ਜਦੋਂ ਦੇਖਿਆ ਤੇ ਡੱਲੇ ਚੌਧਰੀ ਨੂੰ ਉਸ ਘੋੜ ਸਵਾਰ ਨੇ ਚਿੱਠੀ ਫੜਾਈ ਤੇ ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ ਹੈ ਵਜ਼ੀਰ ਖਾਨ ਦਾ?
ਇਹ ਸਾਡਾ ਬਾਗੀ ਹੈ ਗੁਰੂ ਗੋਬਿੰਦ ਸਿੰਘ, ਇਹਨੂੰ ਤੂੰ ਪਨਾਹ ਦਿੱਤੀ ਹੋਈ ਆ, ਆਪਣੇ ਕੋਲ ਰੱਖਿਆ ਹੋਇਆ। ਜੇ ਤੂੰ ਚੰਗੀ ਚਾਹੁੰਦਾਗਾ ਡੱਲਾ ਚੌਧਰੀ, ਤਾਂ ਸਾਡੇ ਤੋਂ ਹਵਾਲੇ ਕਰ ਦੇ ਗੁਰੂ ਗੋਬਿੰਦ ਸਿੰਘ ਨੂੰ, ਜੇ ਚੰਗੀ ਚਾਹੁੰਦਾ, ਨਹੀਂ ਤਾਂ ਫਿਰ ਤੇਰੇ ਨਾਲ ਜੰਗ ਯੁੱਧ ਕਰਾਂਗੇ ਤੇ ਜੰਗ ਯੁੱਧ ਕਰਕੇ ਤੇ ਆਪਣੀ ਤਿਆਰੀ ਕਰ ਲੈ ਤੇ ਤੇਰਾ ਹੁਲੀਆ ਖੋਜ ਮਿਟਾ ਦੇਵਾਂਗੇ, ਤੇਰਾ ਰਾਜ ਭਾਗ ਹੈ ਜਿਹੜਾ ਖਤਮ ਕਰ ਦੇਵਾਂਗੇ, ਤੇਰੀ ਜਿਹੜੀ ਚੌਧਰ ਆ ਗਈ ਜੋ ਉਹ ਖੋਈ ਜਾਵੇਗੀ, ਸਰਦਾਰੀ ਤੇਰੀ ਖੋਈ ਜਾਵੇਗੀ, ਸਭ ਕੁਝ ਖਤਮ ਹੋ ਜਾਵੇਗਾ, ਤੇਰਾ ਸਾਰਾ ਪਰਿਵਾਰ ਖਤਮ ਕਰ ਦੇਵਾਂਗੇ ਜੇ ਤੂੰ ਸਾਡੀ ਗੱਲ ਨਾ ਤੂੰ ਮੰਨੇਗਾ। ਤਾਂ ਉਸ ਟਾਈਮ ਤੇ ਫਿਰ ਗੁਰੂ ਦਾ ਸਿੱਖ ਸੁਣ ਰਿਹਾ ਹੈ ਤੇ ਡੱਲਾ ਚੌਧਰੀ ਕਹਿੰਦਾ ਗੱਲ ਸੁਣ, ਚਿੱਠੀ ਦੇ ਵਿੱਚ ਦੁਬਾਰਾ ਲਿਖਿਆ, ਜਵਾਬ ਕੀ ਲਿਖਿਆ ਵਜ਼ੀਰ ਖਾਨ ਨੂੰ? ਵਜ਼ੀਰ ਖਾਨ, ਤੂੰ ਆਪਣੇ ਆਪ ਨੂੰ ਤੂੰ ਸ਼ੇਰ ਦਾ, ਪਰ ਮੇਰੀ ਨਿਗਾਹ ਦੇ ਵਿੱਚ ਤੂੰ ਗਿੱਦੜ ਹੈ। ਸ਼ੇਰਾਂ ਦੇ ਸ਼ਿਕਾਰਾਂ ਦੇ ਉੱਪਰ ਗਿੱਦੜ ਕਲੋਲਾਂ ਕਰਦੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਜਿਹੜੇ ਉਹ ਸ਼ੇਰ ਦੀ ਨਿਆਈ ਹੈ, ਤੂੰ ਗਿੱਦੜ ਦੀ ਨਿਆਈ ਹੈ। ਤੂੰ ਗੁਰੂ ਗੋਬਿੰਦ ਸਿੰਘ ਦਾ ਨਾਂ ਤੂੰ ਕਦੇ ਕੁਛ ਵਿਗਾੜ ਸਕਿਆ? ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਇੱਥੋਂ ਤੱਕ ਨਾ ਤੂੰ ਕੁਝ ਵਿਗਾੜ ਸਕੇਗਾ ਤੇ ਦੂਰੋਂ ਹੀ ਬੋਲਣ ਵਾਲਾ ਹੈ। ਕੁਝ ਕਰਨਾ ਹੁੰਦਾ ਤਾਂ ਤੂੰ ਕੱਚੀ ਗੜ੍ਹੀ ਦੇ ਵਿੱਚ ਕਰ ਦਿੰਦਾ। ਜੇ ਤੂੰ ਕੁਝ ਕਰਨਾ ਹੁੰਦਾ ਤਾਂ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਹੋਈ ਹੈ, ਉੱਥੇ ਤੂੰ ਕੁਝ ਕਰ ਲੈਂਦਾ, ਪਰ ਤੂੰ ਹੁਣ ਕੁਝ ਨਹੀਂ ਕਰ ਸਕਦਾ। ਸਤਿਗੁਰੂ ਜੀ ਸਾਡੇ ਜਾਨਾਂ ਤੋਂ ਪਿਆਰੇ ਹੈ, ਸਾਡੇ ਪ੍ਰਾਣਾਂ ਦੇ ਆਧਾਰ ਹੈ ਸਤਿਗੁਰੂ ਜੀ। ਇਹਨਾਂ ਦੇ ਲਈ ਅਸੀਂ ਮਰ ਮਿਟ ਜਾਵਾਂਗੇ, ਇਹਨਾਂ ਦੇ ਲਈ ਅਸੀਂ ਸਾਰਾ ਪਰਿਵਾਰ, ਜਿੰਨੇ ਵੀ ਮੇਰੀ ਫੌਜ ਆ, ਅਸੀਂ ਮਰ ਮਿਟ ਜਾਵਾਂਗੇ, ਪਰ ਸਤਿਗੁਰਾਂ ਦੇ ਵੱਲ ਕੋਈ ਉਂਗਲ ਕਰਕੇ ਨਹੀਂ ਦੇਖ ਸਕਦਾ, ਅੱਖ ਪੱਟ ਕੇ ਨਹੀਂ ਕੋਈ ਦੇਖ ਸਕਦਾ। ਇਹ ਤੋਂ ਮਨ ਦਾ ਜਿਹੜਾ ਤੇਰਾ ਖਿਆਲ ਹੈ ਇਹਨੂੰ ਕੱਢ ਦੇ ਜੇ ਤੂੰ ਚੰਗਾ ਰਹਿਣਾ ਹੈ। ਪਰ ਸਾਡੇ ਵੱਲੋਂ ਤੈਨੂੰ ਇਹ ਚੈਲੰਜ ਕੀਤਾ ਜਾਂਦਾ, ਤੂੰ ਆਪਣੇ ਆਪ ਨੂੰ ਸੰਭਲ ਜਾ, ਆਪਣੇ ਆਪ ਨੂੰ ਤੂੰ ਸੰਭਾਲ ਲੈ, ਚੰਗਾ ਰਹਿਣਾਗਾ ਤੇ ਕਿਤੇ ਇਹ ਨਾ ਹੋ ਜਾਵੇ ਕਿ ਤੇਰੇ ਸਰਹੰਦ ਦੇ ਵਿੱਚ ਜਾ ਕੇ ਖਾਲਸਾ ਜਿਹੜਾ ਤੇਰਾ ਖਾਤਮਾ ਕਰ ਦੇਵੇ।
ਡੱਲੇ ਚੌਧਰੀ ਨੇ ਬੜੇ ਗੁੱਸੇ ਦੇ ਵਿੱਚ ਲਿਖਿਆ, ਜਵਾਬ ਦਿੱਤਾ ਚਿੱਠੀ ਦਾ। ਤਾਂ ਹੁਣ ਸਤਿਗੁਰਾਂ ਨੂੰ ਆ ਕੇ ਗੁਰੂ ਦੇ ਸਿੰਘ ਨੇ ਕਿਹਾ, ਪਾਤਸ਼ਾਹ ਜੀਓ, ਘੋੜ ਸਵਾਰ ਜਿਹੜਾ ਆਇਆ ਸੀ ਉਹ ਚਿੱਠੀ ਲੈ ਕੇ ਆਇਆ ਸੀਗਾ। ਦੂਜੀ ਚਿੱਠੀ ਆਈ ਵਜ਼ੀਰ ਖਾਨ ਦੀ। ਪਹਿਲਾਂ ਚਿੱਠੀ ਆਈ ਸੀ, ਉਹਦਾ ਵੀ ਜਵਾਬ ਉਸੇ ਤਰ੍ਹਾਂ ਦਿੱਤਾ ਡੱਲੇ ਚੌਧਰੀ ਨੇ। ਅੱਜ ਥੋੜਾ ਜਿਹਾ ਕਰੜਾ ਜਵਾਬ ਦਿੱਤਾ ਗਿਆ। ਉਹ ਆਖਦਾ ਸਤਿਗੁਰੂ ਜੀ ਸਾਡੇ ਪ੍ਰਾਣਾਂ ਦੇ ਆਧਾਰ ਹੈ। ਤੇ ਡੱਲਾ ਚੌਧਰੀ ਕਹਿੰਦਾ ਵੀ ਵਜੀਦੇ ਖਾਨ ਨੂੰ ਤੂੰ ਆਪਣੇ ਮਨ ਦਾ ਜਿਹੜਾ ਵਹਿਮ ਆ ਉਹਨੂੰ ਕੱਢ ਦੇ, ਨਾ ਤੂੰ ਕੁਝ ਵਿਗਾੜ ਸਕਿਆ ਤੇ ਨਾ ਹੀ ਤੂੰ ਵਿਗਾੜੇਗਾ, ਨਾ ਹੀ ਤੂੰ ਕੁਝ ਕਰ ਸਕੇਗਾ। ਕਦੇ ਵੀ ਇਧਰ ਨੂੰ ਆਪਣਾ ਮੂੰਹ ਨਾ ਕਰੀ, ਜਿਵੇਂ ਤੇਰੀ ਫੌਜ ਉੱਥੋਂ ਤਿਹਾਈ ਮੁੜੀ ਹੈ ਮੁਕਤਸਰ ਸਾਹਿਬ ਤੋਂ, ਤੇ ਇੱਥੋਂ ਵੀ ਤੇਰੀ ਫੌਜ ਤਿਹਾਈ ਜਾਵੇਗੀ, ਪਿਆਸੀ ਮੁੜ ਕੇ ਜਾਵੇਗੀ, ਪਾਣੀ ਤੱਕ ਦੀ ਇੱਕ ਘੁੱਟ ਨਹੀਂ ਮਿਲਣੀ। ਚੰਗਾ ਚਾਹੁੰਦਾ ਆਪਣੇ ਆਪ ਨੂੰ ਸੰਭਾਲ ਲੈ। ਸਤਿਗੁਰਾਂ ਨੂੰ ਸਾਰੀ ਵਾਰਦਾਤ ਜਿਹੜੀ ਹੋਈ, ਗੱਲਬਾਤ ਹੋਈ, ਸਾਰੀ ਦੱਸੀ। ਸਤਿਗੁਰੂ ਜੀ ਬੜੇ ਖੁਸ਼ ਹੋਏ ਤਾਂ ਡੱਲੇ ਚੌਧਰੀ ਨੂੰ ਅਨੇਕਾਂ ਬਖਸ਼ਿਸ਼ਾਂ ਕਰਦੇ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਰਹਿ ਕੇ ਬਹੁਤ ਤਰ੍ਹਾਂ ਦੇ ਅਨੇਕਾਂ ਚੋਜ ਕੀਤੇ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਅਨੇਕਾਂ ਤਰ੍ਹਾਂ ਦੇ ਕੌਤਕ ਕੀਤੇ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਜਿਹੜਾ ਕੌਤਕ ਕਰਦੇ ਹੈ, ਇਸ ਤੋਂ ਬਾਅਦ ਵਾਲਾ ਉਹ ਨਿਬੜ ਗਈ ਗੱਲਬਾਤ। ਸਤਿਗੁਰਾਂ ਨੇ ਜਦੋਂ ਵਿਸਾਖੀ ਇੱਥੇ ਮਨਾਈ ਸੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਵਿਸਾਖੀ ਦਾ ਦਿਹਾੜਾ ਜਿਹੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਰੂਪ ਲਿਖਣਾ ਆਰੰਭ ਕੀਤਾ। ਤਾਂ ਹੁਣ ਜਿਹੜਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਸਤਿਗੁਰਾਂ ਨੇ ਇੱਥੇ ਵੀ ਹੋਲਾ ਮਹੱਲਾ ਮਨਾਇਆ ਵਿਸਾਖੀ ਵਾਲੇ ਦਿਨ। ਇੱਥੋਂ ਤਖਤ ਸਾਹਿਬ ਤੋਂ ਥੋੜੀ ਜਿਹੀ ਦੂਰ ਤੇ ਜਦੋਂ ਆਪਾਂ ਤਲਾ ਸਾਬੋ ਕੇ ਤਲਵੰਡੀ ਦੇ ਵਿੱਚੋਂ ਨਿਕਲਦੇ ਆ ਬਠਿੰਡੇ ਵੱਲ ਨੂੰ, ਥੋੜੀ ਜਿਹੀ ਦੂਰ ਜਾ ਕੇ ਇੱਕ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਹੈ।
ਤਾਂ ਹੁਣ ਗੁਰੂ ਪਿਆਰੇ ਉਹ ਟਿੱਬੀ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਉੱਥੇ ਪਹਿਲਾਂ ਟਿੱਬੀ ਉੱਚੀ ਸੀ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੋਂ ਜਾ ਕੇ ਉੱਥੇ ਬਿਰਾਜਦੇ ਹੁੰਦੇ ਸਨ, ਉੱਥੇ ਬੈਠਦੇ ਹੁੰਦੇ ਸਨ ਟਿੱਬੀ ਤੇ। ਤਾਂ ਵਿਸਾਖੀ ਵਾਲੇ ਦਿਨ ਸਤਿਗੁਰਾਂ ਨੇ, ਗੁਰਦੁਆਰਾ ਸਾਹਿਬ ਦਾ ਨਾਮ ਹੈ ਹੁਣ ਮਹੱਲ ਸਾਹਿਬ, ਟਿੱਬੀ ਸਾਹਿਬ ਵੀ ਆਖਿਆ ਜਾਂਦਾ ਤੇ ਮਹੱਲ ਸਾਹਿਬ ਵੀ ਆਖਿਆ ਜਾਂਦਾ ਹੈ। ਜਦੋਂ ਸੜਕ ਤੇ ਆਪਾਂ ਜਾਂਦੇ ਹਾਂ ਬਠਿੰਡੇ ਵੱਲ ਨੂੰ ਤੇ ਖੱਬੇ ਪਾਸੇ ਹੈ। ਇੱਥੋਂ ਤਖਤ ਤੋਂ ਤਿਆਰੀਆਂ ਕਰਕੇ ਫੌਜਾਂ ਸਮੇਤ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਵਿਸਾਖੀ ਵਾਲੇ ਦਿਨ ਬੜੇ ਧੂਮ ਧਾਮ ਦੇ ਨਾਲ ਗੁਰੂ ਪਿਆਰਿਓ ਉੱਥੇ ਹੋਲਾ ਮਹੱਲਾ ਲੈ ਕੇ ਗਏ ਤੇ ਸਿੱਖ ਫੌਜਾਂ ਨੇ ਬੜਾ ਧੂਮ ਧਾਮ ਦੇ ਨਾਲ, ਖੁਸ਼ੀਆਂ ਦੇ ਨਾਲ ਹੋਲਾ ਮਹੱਲਾ ਮਨਾਇਆ। ਅੱਜ ਵੀ ਹੋਲਾ ਮਹੱਲਾ ਮਨਾਇਆ ਜਾਂਦਾ ਇੱਥੇ ਵਿਸਾਖੀ ਵਾਲੇ ਦਿਨ। ਅੱਜ ਵੀ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਫੌਜਾਂ ਜਿਹੜੀਆਂ ਇੱਥੋਂ ਗੁਰੂ ਪਿਆਰੋ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਤਖਤ ਸਾਹਿਬ ਤੋਂ ਚਾਲਾ ਪਾਉਂਦੀਆਂ ਤੇ ਉੱਥੇ ਜਾ ਕੇ ਸਮਾਪਤੀ ਕਰਦੀਆਂ। ਹੁਣ ਵੀ ਲੈ ਕੇ ਜਾਂਦੀਆਂ ਸੰਗਤਾਂ ਹੋਲਾ ਮਹੱਲਾ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੋਂ ਤਖਤ ਤੋਂ ਜਿੰਨੇ ਵੀ ਘੋੜਸਵਾਰ ਹੁੰਦੇ ਜਾਂ ਪੈਦਲ ਹੁੰਦੇ, ਸਾਰਿਆਂ ਦੀਆਂ ਪਾਉਂਦੇ ਹੁੰਦੇ ਉੱਥੋਂ ਤੱਕ। ਉੱਥੇ ਸੀਗੀ ਟਿੱਬੀ ਉੱਚੀ, ਤਾਂ ਜਦੋਂ ਇੱਥੋਂ ਭੱਜ ਕੇ ਜਾਣਾ, ਉੱਥੇ ਜਾ ਕੇ ਸਤਿਗੁਰਾਂ ਨੇ ਲਖੀਤਰ ਖਿੱਚ ਦੇਣੀ। ਸਾਰਿਆਂ ਨੂੰ ਕਹਿਣਾ ਵੀ ਹੁਣ ਏਦਾਂ ਕਰੋ, ਇੱਥੋਂ ਉੱਚੀ ਟਿੱਬੀ ਤੇ ਥੋੜੇ ਟਾਈਮ ਦੇ ਵਿੱਚ ਭੱਜ ਕੇ ਚੜ੍ਹਨਾ ਹੈ, ਜਿਹੜਾ ਸਭ ਤੋਂ ਪਹਿਲਾਂ ਅੱਗੇ ਜਾਵੇਗਾ ਉਹਨੂੰ ਇਨਾਮ ਦਿੱਤਾ। ਲਖੀਤਰ ਖਿੱਚ ਦਿੰਦੇ ਸਨ, ਇੱਥੋਂ ਅੱਗੇ ਨਹੀਂ ਲੰਘਣਾ ਕਿਸੇ ਨੇ। ਤਾਂ ਹੁਣ ਗੁਰੂ ਪਿਆਰੋ ਸਿੱਖ ਫੌਜਾਂ ਕੋਈ ਵੀ ਜਾਂਦਾ, ਸਿੱਖ ਫੌਜਾਂ ਦੀ ਸਿੱਖ ਸੰਗਤਾਂ ਦੇ ਵਿੱਚ ਹਿੱਸਾ ਪਾਉਂਦੀਆਂ ਸਨ, ਕੋਈ ਵੀ ਪਾ ਸਕਦਾ ਸੀਗਾ। ਤਾਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਸਿੱਖ ਸੰਗਤਾਂ। ਉਤੋਂ ਪਰ ਲਖਿੱਤਰ ਲਖਿੱਤਰ ਤੋਂ ਲੈ ਕੇ ਬੜੀ ਤੇਜ਼ੀ ਦੇ ਨਾਲ ਭੱਜ ਕੇ ਟਿੱਬੀ ਤੇ ਚੜ੍ਹਨਾ, ਉੱਥੇ ਜਾ ਕੇ ਬਾਸ਼ਾ ਕੱਢਣਾ।
ਤਾਂ ਸਤਿਗੁਰੂ ਜੀ ਜਿਹੜਾ ਬੰਦਾ, ਜਿਹੜਾ ਗੁਰੂ ਦਾ ਸਿੱਖ ਪਹਿਲਾਂ ਜਾ ਕੇ ਬਰਛਾ ਕੱਢਦਾ ਸੀ, ਜਿਵੇਂ ਆਪਾਂ ਕਹਿੰਦੇ ਹਾਂ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ, ਇਸ ਤਰ੍ਹਾਂ ਸਤਿਗੁਰੂ ਜੀ ਉਹਨੂੰ ਇਨਾਮ ਦਿੰਦੇ ਹੁੰਦੇ ਸਨ ਸਵਾ ਰੁਪਈਆ। ਹੁਣ ਉਹਨਾਂ ਵੇਲਿਆਂ ਦੇ ਵਿੱਚ ਸਵਾ ਰੁਪਈਆ ਘੱਟੋ ਘੱਟ ਸਵਾ ਰੁਪਈਏ ਵਾਂਗੂ ਹੋ ਗਿਆ ਅੱਜ ਦਾ। ਸਤਿਗੁਰੂ ਜੀ ਸਵਾ ਰੁਪਈਆ ਇਨਾਮ ਦਿੰਦੇ, ਕੋਈ ਇੱਕ ਦਿਨ ਨਹੀਂ, ਰੋਜ਼, ਹਰ ਰੋਜ਼ ਸੀ ਇਹ ਖੇਡ ਹੁੰਦੀ। ਤੇ ਸਤਿਗੁਰੂ ਜੀ ਰੋਜ਼ ਦੀ ਰੋਜ਼ ਇਸੇ ਤਰ੍ਹਾਂ ਸਿੱਖ ਸੰਗਤਾਂ ਦੇ ਨਾਲ ਖੇਡਦੇ, ਖੁਸ਼ੀਆਂ ਮਨਾਉਂਦੇ ਤੇ ਨਾਲ ਆਪ ਵੀ ਸਿੱਖ ਸੰਗਤਾਂ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਤਾਂ ਹੁਣ ਇੱਕ ਦਿਨ ਕੀ ਹੋਇਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਸਿੱਖ ਫੌਜਾਂ ਨੂੰ ਸਾਰੀਆਂ ਨੂੰ, ਸਿੱਖ ਸੰਗਤਾਂ ਬੈਠੀਆਂ, ਗੁਰੂ ਦੇ ਸਿੱਖ ਬੈਠੇ ਆ ਉਸੇ ਅਸਥਾਨ ਦੇ ਉੱਪਰ, ਕਹਿੰਦੇ ਭਾਈ ਪਾਵਨ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਦੇਗ ਤਿਆਰ ਕੀਤੀ ਗਈ। ਤਾਂ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਜਦੋਂ ਤਿਆਰ ਕੀਤੀ ਗਈ ਤਾਂ ਹੁਣ ਸਤਿਗੁਰਾਂ ਨੇ ਜਦੋਂ ਦੇਗ ਤਿਆਰ ਹੋ ਗਈ, ਭੋਗ ਲੱਗ ਗਿਆ। ਭੋਗ ਲੱਗਣ ਤੋਂ ਬਾਅਦ ਦੇ ਵਿੱਚ ਸਤਿਗੁਰਾਂ ਨੇ ਬਚਨ ਕਰ ਦਿੱਤਾ। ਬਚਨ ਕੀ ਕੀਤਾ? ਕਹਿੰਦੇ ਭਾਈ ਕੜਾਹ ਪ੍ਰਸ਼ਾਦ ਛਕ ਲਓ, ਲੁੱਟ ਲਓ। ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਆ ਨਾ, ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਓਗੇ ਪ੍ਰਾਨ ਜਾਏਗੇ ਛੂਟ। ਹੁਣ ਐਵੇਂ ਜਿਵੇਂ ਸਤਿਗੁਰਾਂ ਨੇ ਉੱਥੇ ਇੱਕ ਪਰਚਾ ਪਾਇਆ, ਇਮਤਿਹਾਨ ਪਾਇਆ, ਸਾਨੂੰ ਦੇਖਣਾ ਕੀਤਾ ਵੀ ਸਾਡੇ ਵਿੱਚ ਕਿੰਨਾ ਕੁ ਸਬਰ ਤੇ ਸੰਤੋਖ ਹੈ। ਸਤਿਗੁਰੂ ਜੀ ਨੇ ਇਮਤਿਹਾਨ ਅਨੰਦਪੁਰ ਸਾਹਿਬ ਵੀ ਪਾਉਂਦੇ ਰਹੇ, ਬਹੁਤੀਆਂ ਜਗ੍ਹਾ ਤੇ ਸਤਿਗੁਰਾਂ ਨੇ ਇਮਤਿਹਾਨ ਪਾਇਆ, ਪਰਚਾ ਪਾਇਆ ਸਿੱਖ ਸੰਗਤਾਂ ਨੂੰ। ਤੇ ਇੱਥੇ ਵੀ ਸਤਿਗੁਰੂ ਜੀ ਹੁਣ ਪਰਚਾ ਪਾਉਂਦੇ ਆ, ਦੇਖਦੇ ਆ, ਕਹਿੰਦੇ ਭਾਈ ਕਿੰਨਿਆਂ ਕੁ ਦੇ ਵਿੱਚ ਸਬਰ ਸੰਤੋਖ ਹੈ ਤੇ ਕਿੰਨੇ ਕੁ ਭੁੱਖੜ ਹੈ। ਤਾਂ ਹੁਣ ਜਦੋਂ ਇਹ ਬਚਨ ਆਖਿਆ ਸਤਿਗੁਰੂ ਜੀ ਕਹਿੰਦੇ ਕੜਾਹ ਪ੍ਰਸ਼ਾਦ ਲੁੱਟ ਲਵੋ, ਕੜਾਹ ਪ੍ਰਸ਼ਾਦ ਛਕ ਲਵੋ, ਜਾਓ। ਤਾਂ ਹੁਣ ਜਿਹੜੇ ਤੱਤੇ ਕਾਹਲੇ ਸੀਗੇ, ਤਾਂ ਹੁਣ ਗੁਰੂ ਪਿਆਰਿਓ, ਉਹ ਭੱਜ ਕੇ ਗਏ ਤੇ ਛੇਤੀ ਛੇਤੀ ਜਾ ਕੇ ਕੜਾਹ ਪ੍ਰਸ਼ਾਦ ਵੜ ਗਏ। ਕੋਈ ਬਾਹਲਾ ਛਕਦਾ, ਕੋਈ ਥੋੜਾ ਛਕਦਾ, ਇਸ ਤਰ੍ਹਾਂ ਛੇਤੀ ਛੇਤੀ ਉਹ ਕਹਿੰਦਾ ਮੈਨੂੰ ਵੀ ਦੇ ਦੇ ਵੱਧ, ਇਸ ਤਰ੍ਹਾਂ। ਤਾਂ ਜਦੋਂ ਏਦਾਂ ਹੋਇਆ ਨਾ, ਕੁਝ ਸਿੱਖ ਸੱਖ ਸੰਗਤਾਂ, ਸਿੱਖ ਫੌਜਾਂ ਜਿਹੜੀਆਂ ਉਹ ਬੈਠੀਆਂ ਰਹੀਆਂ। ਤੇ ਜਦੋਂ ਬੈਠੀਆਂ ਰਹੀਆਂ, ਮਹਾਰਾਜ ਕਹਿੰਦੇ ਤੁਸੀਂ ਕਿਉਂ ਨਹੀਂ ਜਾਂਦੇ ਭਾਈ? ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਸੰਤੋਖ ਤੋਂ ਬਿਨਾਂ ਗੁਰੂ ਪਿਆਰੇ, ਸੰਤੋਖ ਆ ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਆਉਂਦਾ, ਸੰਤੋਖ ਤੋਂ ਬਿਨਾਂ ਰੱਜ ਨਹੀਂ ਆਉਂਦਾ। ਤਾਂ ਹੁਣ ਕੀ ਗੱਲ ਕੀ ਬਣੀ? ਪਾਤਸ਼ਾਹ ਜੀ ਕਹਿੰਦੇ ਤੁਸੀਂ ਕਿਉਂ ਨਹੀਂ ਜਾਂਦੇ? ਉਹ ਕਹਿੰਦੇ ਮਹਾਰਾਜ ਜਿਵੇਂ ਸਾਨੂੰ ਜਿੰਨੀ ਕੁ ਵਸਤੂ ਲੰਗਰ ਦੇ ਵਿੱਚੋਂ ਮਿਲ ਜਾਂਦੀ ਹੈ ਓਨੀ ਕੁ ਅਸੀਂ ਛਕ ਲੈਂਦੇ ਹਾਂ, ਜਿਹੜਾ ਸਾਡੇ ਕਰਮਾਂ ਦਾ ਉਹ ਸਾਨੂੰ ਮਿਲ ਜਾਣਾ, ਸਾਥੋਂ ਐਦਾਂ ਨਹੀਂ ਹੁੰਦਾ, ਸਾਥੋਂ ਭੁੱਖ ਨਹੀਂ ਦਿਖਾਈ ਜਾਂਦੀ। ਅਸੀਂ ਉਹਨਾਂ ਨੂੰ ਬੁਰਾ ਨਹੀਂ ਕਹਿੰਦੇ, ਉਹਨਾਂ ਦਾ ਸੁਭਾਅ ਹੈ। ਤੇ ਫਿਰ ਪਾਤਸ਼ਾਹ ਜੀ ਨੇ ਬਚਨ ਕੀ ਕੀਤੇ ਉੱਥੇ? ਪਾਤਸ਼ਾਹ ਜੀ ਕਹਿੰਦੇ ਭਾਈ ਇਹ ਪਰਚਾ ਪਾਇਆ, ਸਾਡੇ ਸਿੱਖ ਇਦਾਂ ਹੀ ਹੋਇਆ ਕਰਨਗੇ, ਕੁਝ ਕੁ ਤਾਂ ਇਦਾਂ ਹੋਇਆ ਕਰਨਗੇ ਸਬਰ ਸੰਤੋਖ ਦੇ ਵਿੱਚ ਰਿਹਾ ਕਰਨਗੇ, ਕੁਝ ਕੁ ਲੁੱਟਾਂ ਖੋਹਾਂ ਕਰਨ ਵਾਲੇ ਹੋਇਆ ਕਰਨਗੇ, ਕੁਝ ਕੁ ਇਸ ਤਰ੍ਹਾਂ ਭੁੱਖੜ ਹੋਇਆ ਕਰਨਗੇ, ਭੱਜ ਭੱਜ ਕੇ ਲੰਗਰ ਦੇ ਵਿੱਚੋਂ ਚੀਜ਼ਾਂ ਖਾਣੀਆਂ, ਇਸ ਤਰ੍ਹਾਂ ਛਕਣਾ ਜੋ ਵੀ ਹੈ। ਤੇ ਕੁਝ ਕੁ ਏਦਾਂ ਹੋਇਆ ਕਰਨਗੇ ਜੋ ਗੁਰੂ ਦੀ ਹਜ਼ੂਰੀ ਦੇ ਵਿੱਚ ਮਿਲ ਗਿਆ ਤੇ ਉਹ ਪ੍ਰਵਾਨ ਹੈ। ਕਿਣਕਾ ਏਕ ਜਿਸ ਜੀ ਵਸਾਵੈ। ਕੁਝ ਐਸੇ ਹੋਇਆ ਕਰਨਗੇ ਕਿਣਕਾ ਮਾਤਰ ਮਿਲ ਗਿਆ ਤੇ ਬਸ ਉਹੀ ਪ੍ਰਵਾਨ ਹੈ। ਤੇ ਕੁਝ ਐਸੇ ਹੋਇਆ ਕਰਨਗੇ ਸਾਡੇ ਸਿੱਖ, ਉਹਨਾਂ ਨੂੰ ਜਿੰਨਾ ਮਰਜ਼ੀ ਦੇ ਦੇਵੋ ਉਹਨਾਂ ਨੇ ਰੱਜਣਾ ਹੀ ਕੋਈ ਨਹੀਂ ਹੈ। ਉਹਨਾਂ ਦਾ ਭੁੱਖ ਆ ਜਿਹੜੀ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਮਹਾਰਾਜ ਕਹਿੰਦੇ ਉਹਨਾਂ ਦੀ ਭੁੱਖ ਮਿਟਣੀ ਕੋਈ ਨਹੀਂ, ਚਾਹੇ ਜਿੰਨਾ ਮਰਜ਼ੀ ਉਹਨਾਂ ਨੂੰ ਦੇਈ ਚੱਲੋ। ਇਸ ਕਰਕੇ ਸਤਿਗੁਰਾਂ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉੱਥੇ ਜਿਹੜੇ ਬਚਨ ਕੀਤੇ, ਅੱਜ ਵੀ ਫਿਰ ਅਸੀਂ ਦੇਖਦੇ ਆ, ਮਾਫ ਕਰਨਾ, ਗੁਰੂ ਘਰਾਂ ਦੇ ਵਿੱਚ ਜਦੋਂ ਦਰਬਾਰ 'ਚ ਡੱਬਾ ਆ ਜਾਂਦਾ ਲੱਡੂਆਂ ਦਾ, ਭੱਜ ਭੱਜ ਪਈ ਜਾਂਦੇ ਰਹਿੰਦੇ ਆ। ਬੜਾ ਕੁਛ ਹੁੰਦਾ ਗੁਰੂ ਘਰਾਂ 'ਚ, ਲੜਾਈ ਬੜੀ ਹੁੰਦੀ ਆ ਲੱਡੂਆਂ ਪਿੱਛੇ, ਦੁੱਧ ਪਿੱਛੇ। ਤਾਂ ਫਿਰ ਸਤਿਗੁਰਾਂ ਦੇ ਜਿਹੜੇ ਬਚਨ ਆ, ਸਾਧ ਬਚਨ ਅਟਲਾਦਾ।
ਫਿਰ ਭਾਈ ਉਹ ਸਿੱਖ ਆਗੇ ਜਿਹੜੇ ਭੁੱਖੜ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਨਹੀਂ, ਪਰ ਉਹਨਾਂ ਨੂੰ ਜਿੰਨਾ ਵੀ ਦੇ ਦੇਵੋ ਤੇ ਉਹੀ ਥੋੜਾ ਥੋੜਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਸਬਰ ਤੇ ਸੰਤੋਖ ਵਾਲੇ ਆ, ਜਿੰਨੀ ਚੀਜ਼ ਮਿਲ ਗਈ ਉਸੇ ਤੇ ਹੀ ਖੜ ਜਾਣਾ ਹੈਗਾ, ਉਹਨਾਂ ਨੇ ਵੱਧ ਨਹੀਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਦੇ ਮੁਤਾਬਕ ਭਾਈ ਅੱਜ ਵੀ ਫਿਰ ਇਸੇ ਤਰ੍ਹਾਂ ਸਿੱਖ ਕੌਮ ਦਾ ਲੰਗਰਾਂ ਦੇ ਨਾਲ ਹੀ ਸੰਬੰਧ ਹੈ। ਲੰਗਰ ਚੰਗਾ ਬਣਿਆ ਤਾਂ ਉੱਥੇ ਜਾਣਾਗਾ, ਜੇ ਲੰਗਰ ਨਹੀਂ ਬਣਿਆ ਤਾਂ ਜਾਣੇ ਕੋਈ ਨਹੀਂ ਹੈ। ਪਹਿਲਾਂ ਪੁੱਛਣਾਗਾ ਉੱਥੇ ਬਣਿਆ ਕੀ ਹੈਗਾ। ਲੰਗਰ ਤਾਂ ਸਤਿਗੁਰਾਂ ਨੇ ਲਾਇਆ ਸੀਗਾ ਗੁਰਬਾਣੀ ਦਾ, ਸ਼ਬਦ ਦਾ, ਗੁਰੂ ਦੀ ਵਿਚਾਰਧਾਰਾ ਦਾ। ਲੰਗਰ ਦੇ ਨਾਲ ਜੁੜ ਗਏ, ਬ੍ਰੈਡਾਂ ਦੇ ਲੰਗਰਾਂ ਨਾਲ। ਉਹੀ ਪੁੰਨਦਾਨ ਸਮਝਣ ਲੱਗ ਗਏ ਸੀ ਵੀ ਇਹ ਪੁੰਨਦਾਨ ਹੈ। ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਆਪ ਜਪੋ ਅਵਰਾ ਨਾਮ ਜਪਾਵੋ। ਕਹਿੰਦੇ ਇਹ ਪੁੰਨਦਾਨ ਹੈ ਸਭ ਤੋਂ ਵੱਡਾ, ਜਿਹੜਾ ਆਪ ਵੀ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਆਪ ਗੁਰੂ ਦੀ ਵਿਚਾਰਧਾਰਾ ਤੇ ਚੱਲਣਾ ਤੇ ਦੂਸਰਿਆਂ ਨੂੰ ਚੱਲਣਾ ਸਿਖਾਉਣਾ, ਆਪ ਸਿੱਖਿਆ ਦੇ ਉੱਪਰ ਚੱਲਣਾ ਗੁਰੂ ਦੀ ਤੇ ਦੂਜਿਆਂ ਨੂੰ ਸਿੱਖਿਆ ਦੱਸਣੀ, ਇਹ ਗੁਰੂ ਪਿਆਰਿਓ ਲੰਗਰ ਹੈ। ਅਸੀਂ ਲੰਗਰ ਦੂਜਾ ਲਾ ਲਿਆ, ਦੂਜੇ ਲੰਗਰ ਦੇ ਨਾਲ ਜੁੜ ਗਏ, ਹੁਣ ਅਸੀਂ ਇਕੱਲੇ ਲੰਗਰ ਜੋਗੇ ਰਹਿ ਗਏ। ਸਾਡੇ ਕੋਲ ਗੁਰੂ ਦੀ ਸਿੱਖਿਆ ਨਹੀਂ ਹੈ। ਗੁਰੂ ਦੇ ਜਿਹੜੇ ਸਿਧਾਂਤ ਸੀਗੇ ਉਹਨਾਂ ਤੋਂ ਅਸੀਂ ਬਹੁਤ ਦੂਰ ਚਲੇ ਗਏ। ਕੇਵਲ ਲੰਗਰ ਰਹਿ ਗਿਆ ਸਾਡੇ ਕੋਲ ਸਿੱਖ ਧਰਮ ਦੇ ਕੋਲ। ਆਪਣਿਆਂ ਨੂੰ ਭੁੱਖੇ ਮਾਰੀ ਜਾਂਦੇ ਆ, ਦੂਜਿਆਂ ਨੂੰ ਜਾ ਕੇ ਛਕਾਈ ਜਾਂਦੇ ਆ। ਪਾਤਸ਼ਾਹ ਜੀ ਕਹਿੰਦੇ ਭਾਈ ਪਹਿਲਾਂ ਆਪਣਿਆਂ ਦੀ ਪੇਟ ਪੂਜਾ ਕਰਵਾਓ, ਫਿਰ ਦੂਜਿਆਂ ਨੂੰ ਛਕਾ ਲਿਓ। ਇਸ ਕਰਕੇ ਅਸੀਂ ਭਾਈ ਆਪਣਿਆਂ ਨੂੰ ਛੱਡ ਕੇ ਅਸੀਂ ਫਿਰ ਬੇਗਾਨਿਆਂ ਨੂੰ ਰਜਾਉਣੇ ਆ। ਸਤਿਗੁਰੂ ਜੀ ਕਹਿੰਦੇ ਹੈ ਸਭ ਇੱਕੋ ਹੀ ਹੈ, ਪ੍ਰਮਾਤਮਾ ਦੀ ਜੋਤ ਹੈ, ਪਰ ਕਹਿੰਦੇ ਭਾਈ ਪਹਿਲਾਂ ਆਪਣੇ ਪੀੜ੍ਹੇ ਥੱਲੇ ਜੇ ਸੋਟਾ ਫੇਰ ਲਈਏ ਤਾਂ ਉਹ ਸਭ ਤੋਂ ਚੰਗਾ ਹੈ। ਆਪਣਿਆਂ ਵੱਲ ਦੇਖ ਲਈਏ ਤਾਂ ਉਹ ਚੰਗਾ ਹੈ। ਜਦੋਂ ਅਸੀਂ ਆਪਣਿਆਂ ਵੱਲ ਦੇਖਾਂਗੇ ਨਾ ਤੇ ਆਪਣੇ ਵੱਲ ਝਾਤੀ ਮਾਰਾਂਗੇ ਤਾਂ ਫਿਰ ਆਪਣੇ ਔਗਣ ਦੇਖਣਗੇ ਤੇ ਆਪਣੇ ਜਿਹੜੇ ਭੁੱਖੇ ਬੈਠੇ ਆ ਉਹ ਦੇਖਣਗੇ, ਲੋੜਵੰਦ ਬੈਠੇ ਆ ਉਹ ਦੇਖਣਗੇ। ਤਾਂ ਲੋੜਵੰਦਾਂ ਨੂੰ ਫਿਰ ਅਸੀਂ ਸਭ ਕੁਝ ਦੇਵਾਂਗੇ, ਆਪਣੇ ਆਪਣੇ ਆਪ ਨੂੰ ਸੁਧਾਰਨਾ ਕਰਾਂਗੇ। ਤੇ ਕਬੀਰ ਸਾਹਿਬ ਜੀ ਕਹਿੰਦੇ ਭਾਈ ਪਰਮਾਤਮਾ ਦਾ ਜਿਹੜਾ ਸ਼ਬਦ ਆ ਉਹ ਮਨ ਦੇ ਵਿੱਚ ਤੂੰ ਵਸਾਉਣਾ ਕਰ, ਆਪਣੇ ਨੂੰ ਤੂੰ ਸੁਧਾਰਨਾ ਕਰ, ਆਪਣਾ ਮੂਲ ਪਛਾਣ, ਆਪਣੇ ਮੂਲ ਨੂੰ ਤੂੰ ਪਛਾਣਨਾ ਕਰ ਵੀ ਤੂੰ ਕਿੱਥੇ ਜੇ ਖੜਾਂਗਾ, ਤੈਨੂੰ ਵਾਹਿਗੁਰੂ ਨੇ ਕਿੱਥੇ ਜੁੜਨ ਦੇ ਵਾਸਤੇ ਕਿਹਾ ਸੀ। ਆਖਿਆ ਤੈਨੂੰ ਸਤਿਗੁਰਾਂ ਨੇ ਸੀਗਾ ਸ਼ਬਦ ਗੁਰੂ ਦੇ ਨਾਲ ਜੁੜਨ ਦੇ ਵਾਸਤੇ, ਤੇ ਤੂੰ ਜੁੜ ਗਿਆ ਦੇਹਧਾਰੀ ਬਾਬਿਆਂ ਦੇ ਨਾਲ। ਆਖਿਆ ਸੀ ਤੈਨੂੰ ਗੁਰੂ ਦੇ ਸ਼ਬਦ ਦੇ ਲੰਗਰ ਦੇ ਨਾਲ ਜੁੜਨ ਦੇ ਵਾਸਤੇ, ਤੇ ਤੂੰ ਜੁੜ ਗਿਆ ਬ੍ਰੈਡਾਂ ਦੇ ਲੰਗਰਾਂ ਦੇ ਨਾਲ। ਆਪਣੇ ਵੱਲ ਜਦੋਂ ਤੂੰ ਝਾਤੀ ਮਾਰੇਗਾ, ਤੈਨੂੰ ਆਪਣੇ ਔਗਣ ਦਿਖਾਈ ਦੇਣਗੇ। ਫਿਰ ਭਗਤ ਫਰੀਦ ਜੀ ਕਹਿੰਦੇ, ਜੇ ਤੂੰ ਅਕਲ ਲਥੀਪ ਕਾਲੇ ਲਿਖਣਾ ਲੇਖ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਜੇ ਅਕਲ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਦਿੱਤੀ ਹੈ ਤਾਂ ਅਸੀਂ ਆਪਣੇ ਔਗਣਾਂ ਨੂੰ ਦੇਖੀਏ, ਨਾ ਕਿ ਦੂਜਿਆਂ ਦੀਆਂ ਗਲਤੀਆਂ ਨੂੰ ਦੇਖੀਏ। ਆਪਣੀਆਂ ਗਲਤੀਆਂ ਨੂੰ ਦੇਖੀਏ, ਆਪਣੇ ਆਪ ਨੂੰ ਪਛਾਣਨਾ ਕਰੀਏ, ਫਿਰ ਭਾਈ ਸੰਤੋਖ ਆ ਜਾਵੇਗਾ। ਜੇ ਅਸੀਂ ਦੂਜਿਆਂ ਨੂੰ ਦੇਖੀ ਜਾਵਾਂਗੇ ਫਿਰ ਸੰਤੋਖ ਨਹੀਂ ਆਉਂਦਾ, ਗੁਰੂ ਦੀ ਕਿਰਪਾ ਨਹੀਂ ਵਰਤਦੀ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮਹੱਲ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸਤਿਗੁਰਾਂ ਨੇ ਬਹੁਤੇ ਬਚਨ ਕੀਤੇ, ਸਿੱਖ ਸੰਗਤਾਂ ਨੂੰ ਸਮਝਾਉਣਾ ਕੀਤਾ ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੋ ਸਿੱਖ ਸੰਗਤਾਂ ਨੇ ਪਾਵਨ ਬਚਨ ਸਰਵਣ ਕੀਤੇ, ਲਾਹੇ ਪ੍ਰਾਪਤ ਕੀਤੇ। ਇਸੇ ਤਰ੍ਹਾਂ ਸਤਿਗੁਰਾਂ ਦਾ ਜੋ ਪਾਵਨ ਪਵਿੱਤਰ ਜਿਹੜਾ ਇਤਿਹਾਸ ਆ ਦਮਦਮਾ ਸਾਹਿਬ ਦਾ, ਆਪਾਂ ਸਰਵਣ ਕਰਦੇ ਰਵਾਂਗੇ। ਸਤਿਗੁਰੂ ਜੀ ਦੀ ਕਿਰਪਾ ਇੱਥੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬਹੁਤ ਵਰਤੀ ਹੈ। ਸਤਿਗੁਰਾਂ ਨੇ ਬੜਾ ਤਾਰਿਆ ਸਿੱਖ ਸੰਗਤਾਂ ਨੂੰ, ਇੱਥੇ ਰਹਿ ਕੇ ਅਨੇਕਾਂ ਚੋਜ ਕੀਤੇ। ਸਤਿਗੁਰੂ ਜੀ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਰਸਵਤੀ, ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸਭ ਗਾਵਣਾਈਆ, ਸਭ ਦੋਤਾਂ ਗਾਵ ਵਾਰੀ ਕੀਰਾ, ਮਨ ਜਿਨੀ ਬਸਾਇਆ, ਕਾ ਨਾਨਕ ਆਨੰਦ ਹੋਵੈ। ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ, ਤੂੰ ਦਰ ਵਰਨਾ ਦੀ ਨਾ ਮਨ ਮੇਰੇ, ਦੁਖ ਸਭ।